ਇਸ਼ਕ, ਪਿਆਰ, ਮੁਹੱਬਤ ਦੀਆਂ ਗੱਲਾਂ ਕਿਤਾਬਾਂ ਵਿੱਚ ਬੜੀਆਂ ਵਧੀਆ ਲੱਗਦੀਆਂ ਨੇ ਤੇ ਆਮ ਬੰਦੇ ਨੂੰ ਵੀ ਇਹੀ ਲੱਗਦਾ ਹੈ ਕਿ ਜਿਵੇਂ ਕਿਤਾਬਾਂ ਦੇ ਵਿੱਚ, ਫਿਲਮਾਂ ਦੇ ਵਿੱਚ ਆਪਾਂ ਦੇਖਦੇ ਹਾਂ, ਜ਼ਿੰਦਗੀ ਉਦਾਂ ਹੀ ਪ੍ਰੇਮੀ ਪ੍ਰੇਮਿਕਾ ਦੀ ਲੰਘ ਜਾਏਗੀ। ਪਰ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਰੀਅਲ ਅਤੇ ਰੀਲ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਜਦੋਂ ਫਿਰ ਰੀਅਲ ਜ਼ਿੰਦਗੀ ਦੇ ਵਿੱਚ ਇਹ ਸਭ ਕੁਝ ਹੁੰਦਾ ਹੈ, ਤਾਂ ਉੱਥੇ ਕਬੀਲਦਾਰੀਆਂ, ਜ਼ਿੰਮੇਵਾਰੀਆਂ ਜਦੋਂ ਬੰਦੇ ਦੇ ਸਿਰ ਤੇ ਪੈਂਦੀਆਂ ਨੇ, ਤਾਂ ਫਿਰ ਕਹਾਣੀ ਬਿਲਕੁਲ ਘੁੰਮ ਜਾਂਦੀ ਹੈ, ਕਿਉਂਕਿ ਪਿਆਰ ਮੁਹੱਬਤ ਦੀਆਂ ਗੱਲਾਂ ਪਹਿਲਾਂ ਹੀ ਹੁੰਦੀਆਂ ਨੇ। ਜਦੋਂ ਫਿਰ ਬੱਚਿਆਂ ਦੀ ਜ਼ਿੰਮੇਵਾਰੀ, ਸਾਰਾ ਖਰਚ ਬੰਦੇ ਨੂੰ ਖੁਦ ਚੱਕਣਾ ਪੈਂਦਾ ਹੈ ਤੇ ਖੁਦ ਕਮਾਉਣਾ ਪੈਂਦਾ ਹੈ, ਖੁਦ ਖਮਾਉਣਾ ਪੈਂਦਾ ਹੈ, ਤਾਂ ਫਿਰ ਕਹਾਣੀਆਂ ਕਈ ਵਾਰ ਵਿਗੜ ਜਾਂਦੀਆਂ ਨੇ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ। ਇਸ ਘਟਨਾ ਦੇ ਵਿੱਚ ਚਾਰ ਮਾਸੂਮਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਿਨ੍ਹਾਂ ਵਿੱਚੋਂ ਤਿੰਨ ਤਾਂ ਮਾਰ ਹੀ ਦਿੱਤੇ ਜਾਂਦੇ ਨੇ, ਇੱਕ ਬਚਦਾ ਹੈ। ਤੇ ਉਸ ਤੋਂ ਬਾਅਦ ਫਿਰ ਜਦੋਂ ਇਹਨਾਂ ਤਿੰਨ ਬੱਚਿਆਂ ਦੇ ਮਾਰਨ ਪਿੱਛੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਆ ਕਿ ਐਦਾਂ ਕਿਵੇਂ ਹੋ ਸਕਦਾ ਹੈ। ਤੇ ਇਸ ਘਟਨਾ ਦੇ ਵਿੱਚ ਫਿਰ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਵੀ ਸੁਣਾਈ ਜਾਂਦੀ ਹੈ। ਬੜੀ ਹੀ ਖੌਫਨਾਕ ਘਟਨਾ ਹੈ, ਕਹਾਣੀ ਹੈ ਜੋ ਮੈਂ ਤੁਹਾਡੇ ਲਈ ਲੈ ਕੇ ਆਇਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਔਰਈਆ, ਇੱਥੋਂ ਦੀ ਅਦਾਲਤ ਦੇ ਵਿੱਚ ਗੱਲ ਹੈ ਦਸ ਜੁਲਾਈ ਦੋ ਹਜ਼ਾਰ ਪੱਚੀ ਦੀ। ਇੱਕ ਕਟਹਿਰੇ ਦੇ ਵਿੱਚ ਮਾਂ ਖੜੀ ਹੁੰਦੀ ਹੈ ਦੋਸ਼ੀ ਵਾਲੇ ਪਾਸੇ, ਤੇ ਇੱਧਰ ਗਵਾਹੀ ਵਾਲੇ ਕਟਹਿਰੇ ਦੇ ਵਿੱਚ ਇੱਕ ਬੱਚਾ ਖੜਾ ਹੁੰਦਾ ਹੈ ਜਿਸ ਦੀ ਉਮਰ ਲਗਭਗ ਅੱਠ ਸਾਲ ਹੁੰਦੀ ਹੈ। ਤੇ ਉਹ ਬੱਚਾ ਕਹਿੰਦਾ ਹੈ ਕਿ ਮੇਰੀ ਮਾਂ ਨੇ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਤਿੰਨ ਭਰਾਵਾਂ ਨੂੰ ਨਦੀ ਦੇ ਵਿੱਚ ਸੁੱਟਿਆ ਸੀ, ਮੈਨੂੰ ਵੀ ਸੁੱਟਿਆ ਸੀ, ਮੈਂ ਤਾਂ ਬਚ ਗਿਆ ਪਰ ਉਹ ਤਿੰਨੋਂ ਮਰ ਗਏ, ਮੇਰੀ ਮਾਂ ਮੇਰੇ ਭਰਾਵਾਂ ਦੀ ਕਾਤਲ ਹੈ। ਹੋਰ ਵੀ ਗਵਾਹਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਤਾਂ ਹੁਣ ਜਦੋਂ ਸਾਰੀਆਂ ਦਲੀਲਾਂ ਗਵਾਹਾਂ ਨੂੰ ਸੁਣਨ ਤੋਂ ਬਾਅਦ ਕੋਰਟ ਫੈਸਲਾ ਸੁਣਾਉਂਦੀ ਹੈ, ਕੋਰਟ ਦਾ ਫੈਸਲਾ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਕੋਰਟ ਇਹ ਕੇਸ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਕੰਮ ਕਰਦੀ ਹੈ, ਕਿਉਂਕਿ ਫਾਸਟ ਟਰੈਕ ਦੇ ਵਿੱਚ ਇਹ ਮਾਮਲਾ ਹੁੰਦਾ ਹੈ। ਤੇ ਇੱਕ ਸਾਲ ਦੇ ਵਿੱਚ ਵਿੱਚ ਇਸ ਔਰਤ ਨੂੰ ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਇਸ ਦਾ ਨਾਮ ਪ੍ਰਿਯੰਕਾ ਹੁੰਦਾ ਹੈ। ਇਸ ਦੇ ਨਾਲ ਨਾਲ ਇਸ ਦੇ ਦਿਓਰ ਨੂੰ ਵੀ, ਜਿਸ ਦਾ ਨਾਮ ਆਸ਼ੀਸ਼ ਹੁੰਦਾ ਹੈ, ਉਸ ਨੂੰ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਕੀ ਹੈ ਸਾਰੀ ਕਹਾਣੀ? ਦਰਅਸਲ ਜੋ ਇਹ ਪ੍ਰਿਯੰਕਾ ਸੀ, ਇਹ ਰਹਿਣ ਵਾਲੀ ਹੁੰਦੀ ਹੈ ਔਰਈਆ ਦੇ ਪਿੰਡ ਬਰੂਆ ਦੀ।
ਅੱਜ ਤੋਂ ਤਕਰੀਬਨ ਪੰਦਰਾਂ ਸਾਲ ਪਹਿਲਾਂ ਇਸ ਦਾ ਵਿਆਹ ਹੁੰਦਾ ਹੈ ਅਵਨੀਸ਼ ਦੇ ਨਾਲ। ਇਹ ਆਪਣੇ ਸਹੁਰੇ ਚਲੀ ਜਾਂਦੀ ਹੈ। ਇਹਨਾਂ ਦੇ ਘਰ ਚਾਰ ਬੱਚੇ ਪੈਦਾ ਹੁੰਦੇ ਨੇ, ਮੁੰਡੇ ਪੈਦਾ ਹੁੰਦੇ ਨੇ। ਸਭ ਕੁਝ ਬੜਾ ਵਧੀਆ ਚੱਲਦਾ ਸੀ। ਅਵਨੀਸ਼ ਮਜ਼ਦੂਰੀ ਕਰਦਾ ਸੀ ਤੇ ਆਪਣਾ ਘਰ ਚਲਾਉਂਦਾ ਸੀ, ਆਪਣੇ ਬੱਚਿਆਂ ਨੂੰ ਪਾਲਦਾ ਸੀ। ਪਰ ਵਿਆਹ ਤੋਂ ਗਿਆਰਾਂ ਸਾਲ ਬਾਅਦ ਅਵਨੀਸ਼ ਨੂੰ ਇੱਕ ਦਿਨ ਕਰੰਟ ਲੱਗ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਜੋ ਸਾਰੀ ਘਰ ਦੀ ਜ਼ਿੰਮੇਵਾਰੀ ਸੀ, ਉਹ ਪ੍ਰਿਯੰਕਾ ਦੇ ਉੱਤੇ ਆ ਜਾਂਦੀ ਹੈ। ਪ੍ਰਿਯੰਕਾ ਸਹੁਰੀ ਰਹਿੰਦੀ ਹੈ ਆਪਣੇ ਬੱਚਿਆਂ ਦੇ ਨਾਲ ਤੇ ਹੁਣ ਮਜ਼ਦੂਰੀ ਕਰਨ ਲੱਗਦੀ ਹੈ। ਮਜ਼ਦੂਰੀ ਕਰਦੀ ਹੈ, ਆਪਣੇ ਬੱਚਿਆਂ ਦਾ ਪੇਟ ਪਾਲਦੀ ਹੈ। ਗੁਜ਼ਾਰਾ ਬੜਾ ਔਖਾ ਚੱਲਦਾ ਸੀ। ਪ੍ਰਿਯੰਕਾ ਦੀਆਂ ਨਜ਼ਦੀਕੀਆਂ ਆਪਣੇ ਦਿਓਰ ਅਸ਼ੀਸ਼ ਦੇ ਨਾਲ ਹੋ ਜਾਂਦੀਆਂ। ਇਹਨਾਂ ਦਾ ਆਪਸ ਵਿੱਚ ਪਿਆਰ ਹੋ ਜਾਂਦਾ ਤੇ ਸੰਬੰਧ ਬਣਨ ਲੱਗ ਜਾਂਦੇ ਨੇ। ਤੇ ਹੁਣ ਇਹ ਇੱਥੇ ਹੀ, ਜਾਣੀ ਪ੍ਰਿਯੰਕਾ ਦੇ ਸਹੁਰੇ ਹੀ ਇਕੱਠੇ ਰਹਿਣ ਲੱਗ ਜਾਂਦੇ ਨੇ। ਪਰ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗਦੇ ਨੇ। ਹੁਣ ਪ੍ਰਿਯੰਕਾ ਤੇ ਅਸ਼ੀਸ਼ ਨੂੰ ਲੱਗਦਾ ਕਿ ਇੱਥੋਂ ਛੱਡ ਕੇ ਕਿਤੇ ਹੋਰ ਜਾਇਆ ਜਾਵੇ। ਤਾਂ ਪ੍ਰਿਯੰਕਾ ਇਸ ਨੂੰ ਕਹਿੰਦੀ ਹੈ ਕਿ ਆਪਾਂ ਮੇਰੇ ਪੇਕੇ ਚੱਲਦੇ ਹਾਂ। ਔਰਈਆ ਜਾਂਦੇ ਨੇ। ਔਰਈਆ ਕਿਤੇ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਜਾਂਦੇ ਨੇ। ਜੋ ਅਸ਼ੀਸ਼ ਹੁੰਦਾ, ਉਹ ਸਲੂਨ ਤੇ ਕੰਮ ਕਰਦਾ ਹੁੰਦਾ ਹੈ। ਚਾਰ ਬੱਚਿਆਂ ਦੀ ਜ਼ਿੰਮੇਵਾਰੀ, ਉਹਨਾਂ ਦਾ ਵੀ ਪਾਲਣ ਪੋਸ਼ਣ ਕਰਨਾ ਹੁੰਦਾ, ਘਰ ਦਾ ਕਿਰਾਇਆ ਦੇਣਾ ਹੁੰਦਾ ਤੇ ਬਾਕੀ ਘਰ ਦੇ ਖਰਚੇ ਵੀ ਚਲਾਉਣੇ ਹੁੰਦੇ ਨੇ। ਪਰ ਜੋ ਅਸ਼ੀਸ਼ ਸੀ, ਉਸ ਦੀ ਇਨਕਮ ਇੰਨੀ ਜ਼ਿਆਦਾ ਨਹੀਂ ਸੀ। ਹੁਣ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ ਨੇ, ਕਬੀਲਦਾਰੀ ਪੈਂਦੀ ਹੈ, ਤਾਂ ਅਸ਼ੀਸ਼ ਅਤੇ ਪ੍ਰਿਯੰਕਾ ਦੇ ਵਿੱਚ ਝਗੜਾ ਹੋਣ ਲੱਗਦਾ ਹੈ। ਅਸ਼ੀਸ਼ ਕਹਿੰਦਾ ਕਿ ਮੈਂ ਇਹ ਚਾਰ ਜਵਾਕਾਂ ਨੂੰ ਕਿਉਂ ਪਾਲਾਂ, ਇਹ ਤਾਂ ਮੇਰੇ ਹੈ ਹੀ ਨਹੀਂ। ਜਾਣੀ ਪਹਿਲਾਂ ਪਿਆਰ ਹੁੰਦਾ, ਪਰ ਜਦੋਂ ਅਸਲ ਜ਼ਿੰਦਗੀ ਜਿਉਣੀ ਪੈਂਦੀ ਹੈ ਤਾਂ ਉੱਥੇ ਫਿਰ ਲੜਾਈਆਂ ਹੁੰਦੀਆਂ ਨੇ। ਪਰ ਪ੍ਰਿਯੰਕਾ ਉਸ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਆਈ ਹਾਂ, ਮੈਂ ਤੇਰੇ ਨਾਲ ਪਿਆਰ ਕੀਤਾ, ਤੂੰ ਮੇਰੇ ਨਾਲ ਪਿਆਰ ਕੀਤਾ, ਤਾਂ ਇਹ ਬੱਚਿਆਂ ਨੂੰ ਦਾ ਮੈਂ ਕੀ ਕਰਾਂ? ਹੁਣ ਇਹਨਾਂ ਵਿੱਚ ਲਗਭਗ ਰੋਜ਼ਾਨਾ ਲੜਾਈਆਂ ਹੁੰਦੀਆਂ ਸੀ। ਅਸ਼ੀਸ਼ ਪ੍ਰਿਯੰਕਾ ਦੇ ਬੱਚਿਆਂ ਦੀ ਮਾਰ ਕੁੱਟ ਵੀ ਕਰਦਾ ਸੀ ਤੇ ਕਹਿੰਦਾ ਸੀ ਕਿ ਇਹਨਾਂ ਨੂੰ ਕਿਤੇ ਸੁੱਟ ਦੇ, ਇਹਨਾਂ ਨੂੰ ਮਾਰ ਦੇ, ਮੈਂ ਇਹਨਾਂ ਦਾ ਖਰਚਾ ਨਹੀਂ ਚੱਕ ਸਕਦਾ, ਮੇਰੀ ਇੰਨੀ ਕਮਾਈ ਨਹੀਂ। ਹੁਣ ਰੋਜ਼ਾਨਾ ਵਾਂਗ ਇਹਨਾਂ ਦੇ ਘਰ ਝਗੜਾ ਹੁੰਦਾ ਸੀ। ਤਾਂ ਇੱਕ ਦਿਨ ਪ੍ਰਿਯੰਕਾ ਅੱਕ ਜਾਂਦੀ ਹੈ ਤੇ ਉਹ ਆਪਣੇ ਚਾਰੇ ਬੇਟਿਆਂ ਨੂੰ ਲੈ ਕੇ ਨਦੀ ਤੇ ਚਲੀ ਜਾਂਦੀ ਹੈ। ਸੰਗੂਰ ਨਦੀ ਤੇ ਜਾਂਦੀ ਹੈ ਜੋ ਔਰਈਆ ਦੇ ਵਿੱਚ ਹੈ। ਉੱਥੇ ਲਿਜਾ ਕੇ ਇਹ ਕੱਲੇ-ਕੱਲੇ ਆਪਣੇ ਮੁੰਡੇ ਨੂੰ ਨਦੀ ਦੇ ਵਿੱਚ ਸੁੱਟਣਾ ਸ਼ੁਰੂ ਕਰ ਦਿੰਦੀ ਹੈ। ਜਦੋਂ ਇਹ ਆਪਣੇ ਚਾਰੇ ਬੱਚਿਆਂ ਨੂੰ ਨਦੀ ਦੇ ਵਿੱਚ ਸੁੱਟਦੀ ਹੈ ਤਾਂ ਉੱਥੇ ਜੋ ਲੋਕ ਮੌਜੂਦ ਹੁੰਦੇ ਆ, ਉਹਨਾਂ ਵਿੱਚ ਤੈਰਾਕ ਵੀ ਹੁੰਦੇ ਨੇ। ਉਹ ਜਦੋਂ ਇਹ ਕੁਝ ਦੇਖਦੇ ਨੇ ਤਾਂ ਉਹ ਨਦੀ ਦੇ ਵਿੱਚ ਛਾਲ ਮਾਰਦੇ ਨੇ।
ਤੇ ਪ੍ਰਿਯੰਕਾ ਦਾ ਇੱਕ ਬੱਚਾ ਜਿਸ ਦਾ ਨਾਮ ਸੋਨੂ ਸੀ, ਉਸ ਨੂੰ ਬਚਾ ਲਿੱਤਾ ਜਾਂਦਾ ਹੈ। ਪਰ ਜੋ ਪ੍ਰਿਯੰਕਾ ਦੇ ਦੂਸਰੇ ਤਿੰਨ ਬੇਟੇ ਸੀ, ਜਿਨ੍ਹਾਂ ਵਿੱਚ ਮਾਧਵ, ਮੰਗਲ ਤੇ ਅਦਿੱਤ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋਨੂ ਨੂੰ ਬਚਾ ਲਿੱਤਾ ਜਾਂਦਾ ਹੈ ਤੇ ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ, ਕਿਉਂਕਿ ਜੋ ਉੱਥੇ ਚਸ਼ਮਦੀਦ ਸੀ ਉਹਨਾਂ ਨੇ ਕਿਹਾ ਕਿ ਇਸ ਔਰਤ ਨੇ ਸਾਡੇ ਸਾਹਮਣੇ ਹੀ ਆਪਣੇ ਬੱਚਿਆਂ ਨੂੰ ਨਦੀ ਦੇ ਵਿੱਚ ਸੁੱਟਿਆ। ਤਾਂ ਹੁਣ ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਹੈ, ਕੇਸ ਦਰਜ ਕੀਤਾ ਜਾਂਦਾ ਹੈ ਤੇ ਸਾਰੀ ਕਹਾਣੀ ਜਦੋਂ ਪੁਲਿਸ ਨੂੰ ਪਤਾ ਲੱਗਦੀ ਹੈ ਤਾਂ ਉਸ ਤੋਂ ਬਾਅਦ ਆਸ਼ੀਸ਼ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਦਾ ਵੀ ਇਸ ਕੇਸ ਦੇ ਵਿੱਚ ਨਾਮ ਦਰਜ ਕੀਤਾ ਜਾਂਦਾ ਹੈ ਕਿ ਉਹ ਵੀ ਇਹਨਾਂ ਤਿੰਨ ਬੱਚਿਆਂ ਦੀ ਮੌਤ ਦੇ ਵਿੱਚ ਓਡਾ ਹੀ ਭਾਗੀਦਾਰ ਹੈ, ਕਿਉਂਕਿ ਉਸ ਨੇ ਹੀ ਪ੍ਰਿਯੰਕਾ ਨੂੰ ਮਜਬੂਰ ਕੀਤਾ ਕਿ ਇਹ ਆਪਣੇ ਬੱਚਿਆਂ ਨੂੰ ਮਾਰ ਦੇਵੇ। ਇਹ ਗੱਲ ਸੀ ਸਤਾਈ ਜੂਨ ਦੋ ਹਜ਼ਾਰ ਚੌਵੀ ਦੀ। ਪ੍ਰਿਯੰਕਾ ਅਤੇ ਆਸ਼ੀਸ਼ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਤੇ ਅਦਾਲਤ ਦੇ ਵਿੱਚ ਇਹ ਕੇਸ ਜਾਂਦਾ। ਫਾਸਟ ਟਰੈਕ ਕੋਰਟ ਦੇ ਵਿੱਚ ਇਹ ਕੇਸ ਚੱਲਦਾ ਗਾ ਤੇ ਤਕਰੀਬਨ ਇੱਕ ਸਾਲ ਬਾਅਦ ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ ਅਦਾਲਤ ਵੱਲੋਂ ਪ੍ਰਿਯੰਕਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਜੋ ਇਸ ਦਾ ਦਿਓਰ ਹੁੰਦਾ ਆਸ਼ੀਸ਼, ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਤੇ ਇੱਕ ਇੱਕ ਲੱਖ ਰੁਪਈਆ ਇਹਨਾਂ ਨੂੰ ਜੁਰਮਾਨਾ ਕਰ ਦਿੱਤਾ ਜਾਂਦਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮਾਂ ਨੇ ਆਪਣੇ ਚਾਰ ਬੱਚਿਆਂ ਨੂੰ ਹੀ ਨਦੀ ਦੇ ਵਿੱਚ ਸੁੱਟ ਦਿੱਤਾ, ਜਿਨ੍ਹਾਂ ਵਿੱਚੋਂ ਤਿੰਨ ਦੀ ਮੌਤ ਹੋ ਗਈ, ਕਿਉਂਕਿ ਪਹਿਲਾਂ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਸੀ, ਪ੍ਰਿਯੰਕਾ ਨੂੰ ਤੇ ਆਸ਼ੀਸ਼ ਨੂੰ ਲੱਗਦਾ ਸੀ ਕਿ ਸਾਡਾ ਤਾਂ ਪਿਆਰ ਹੈ, ਸਾਡਾ ਤਾਂ ਇੱਕ ਦੂਜੇ ਨਾਲ ਬੜਾ ਹੀ ਮੋਹ ਹੈ ਤੇ ਜ਼ਿੰਦਗੀ ਐਦਾਂ ਹੀ ਚੱਲਦੀ ਰਹੇਗੀ। ਪਰ ਜਦੋਂ ਅਸਲ ਜ਼ਿੰਦਗੀ ਜਿਉਣੀ ਪਈ, ਬੱਚਿਆਂ ਦਾ ਭਾਰ ਸਿਰ ਤੇ ਆਇਆ, ਇਨਕਮ ਘੱਟ ਸੀ, ਤਾਂ ਘਰ ਦੇ ਵਿੱਚ ਲੜਾਈ ਹੋਣ ਲੱਗੀ, ਮਾਰ ਕੁੱਟ ਹੋਣ ਲੱਗੀ, ਜਿਸ ਦਾ ਨਤੀਜਾ ਇਹ ਹੋਇਆ ਕਿ ਸਾਰਾ ਘਰ ਹੀ ਬਰਬਾਦ ਹੋ ਗਿਆ। ਬੱਚਾ ਵੀ ਅਨਾਥ ਹੋ ਗਿਆ, ਕਿਉਂਕਿ ਮਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਪਿਤਾ ਉਸ ਦਾ ਪਹਿਲਾਂ ਹੀ ਮਰ ਚੁੱਕਿਆ ਸੀ ਤੇ ਭਰਾ ਉਸ ਦੇ ਤਿੰਨ ਮਾਂ ਨੇ ਮਾਰ ਦਿੱਤੇ ਸੀ। ਸੋ ਬੰਦਾ ਕੋਈ ਵੀ ਕਦਮ ਚੱਕਣ ਤੋਂ ਪਹਿਲਾਂ ਬਿਲਕੁਲ ਨਹੀਂ ਸੋਚਦਾ। ਉਸ ਨੂੰ ਲੱਗਦਾ ਹੈ ਕਿ ਪਤਾ ਨਹੀਂ ਇਹ ਐਡੇ ਵੱਡੇ ਜੋ ਕਾਂਡ ਮੈਂ ਕਰ ਰਿਹਾ, ਇਹ ਐਦਾਂ ਹੀ ਨਿਬੜ ਜਾਣਗੇ, ਪਰ ਨਹੀਂ, ਇਹ ਕਾਂਡ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਨੇ, ਜਿਵੇਂ ਇਸ ਕੇਸ ਦੇ ਵਿੱਚ ਸਭ ਕੁਝ ਹੀ ਬਰਬਾਦ ਹੋ ਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।